ਇੰਜਣ ਗੇਅਰ ਦੀ ਜ਼ਿੰਮੇਵਾਰੀ ਆਪਣੀ ਤੇ ਸਾਰਾ ਬੱਬੂ ਪੱਚੀ ਹਜ਼ਾਰ ਰੁਪਿਆ ਦੇ ਕੇ ਬਾਕੀ ਲੋਨ ਕਰਵਾ ਦੇ।
ਡਿਮਾਂਡ ਰੂ ਬਾਈ।
ਜੀ ਜੇ ਇਹ tractor ਲੈਣਾ ਜ਼ੀਰੋ Down payment ਤੇ ਆਪਦੇ ਡਾਕੂਮੈਂਟ ਪਾ ਦਿਓ, WhatsApp ਤੇ ਸਾਡੇ ਨਾਲ ਚੈਟ ਕਰ ਲਿਓ, ਫੋਨ ਲਾਉਣ ਦੀ ਲੋੜ ਨਹੀਂ।
ਠੀਕ ਹੈ। ਡਾਕੂਮੈਂਟ ਕੀ ਕੀ ਚਾਹੀਦਾ ਬਾਈ ਜੀ?
ਆਧਾਰ ਕਾਰਡ, ਪੈਨ ਕਾਰਡ। ਇਹ ਪੰਜ ਸੌ ਪਚੱਤਰ ਹੈ, ਪਚਾਨਵੇਂ ਚੁਰਾਨਵੇਂ ਪਚਾਨਵੇਂ ਮਾਡਲ ਹੈ ਤੇ ਸਾਰਾ ਇੱਕ ਲੱਖ ਤੇ ਵੀਹ ਹਜ਼ਾਰ ਦੀ ਦੇ ਦਾਂਗੇ ਬੱਬੂ ਆਪਾਂ ਇਹ।
ਪ੍ਰੋ ਠੀਕ ਹੈ, ਇੱਕ ਲੱਖ ਵੀਹ ਹਜ਼ਾਰ।
ਦੋ ਸੌ ਪੈਂਹਠ ਨਹੀਂ ਦਿੰਦਾ ਇਸ ਰੇਟ 'ਚ, ਬਸ ਸਾਰਾ ਅੱਸੀ ਹਜ਼ਾਰ ਦੀ ਦੇ ਦਾਂਗੇ, ਅੱਸੀ ਹਜ਼ਾਰ ਦਾ ਕਬਾੜ ਭਾ
ਠੀਕ ਹੈ ਜੀ। ਕਿੰਨੇ ਦਾ? ਲੈ ਮਿੱਤਰੋ, ਸਵਰਾਜ ਸੱਤ ਸੌ ਪੈਂਤੀ ਸਿਰਫ ਔਰ ਸਿਰਫ ਅੱਸੀ ਹਜ਼ਾਰ। ਇਹ ਜਮਾ ਨਵੇਂ ਟਾਇਰ ਪੈਣਗੇ ਮਿੱਤਰੋ, ਚੈੱਕ ਕਰ ਸਕਦੇ ਹੋ ਕਿ ਜ਼ੀਰੋ ਮੀਟਰ ਵਾਲਾ tractor ਹੈਗਾ, ਚੰਗਾ tractor ਹੈਗਾ।
ਕਾਪੀ ਬਣਾ ਕੇ ਦੇ ਦਾਂਗੇ ਕੈਸ਼ ਦੀ।
ਕਾਪੀ ਤੁਹਾਡੇ ਨਾਂ ਦੀ, ਮਤਲਬ ਇਹ ਕਹਿ ਲਈਏ ਹੁਣ ਤੁਹਾਨੂੰ ਬਈ ਕੰਪਨੀ ਚੋਂ tractor ਨਹੀਂ ਮਿਲ ਰਿਹਾ, ਸ਼ੋਰੂਮ ਚੋਂ ਮਿਲ ਰਿਹਾ ਹੈਗਾ।
ਹਾਂਜੀ ਯਾਰ, ਨਾ ਉਹ ਕੈ tractor ਹੈਗੇ ਅੰਦਰ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਫਿਰ ਪਹੁੰਚਿਆਂਗੇ ਮਾਨਸਾ ਕੈਂਚੀਆਂ ਪੰਜਾਬ tractor sale purchase ਤੇ ਬਾਈ ਗੋਰੇ ਕੋਲੇ, ਤੇ ਅੱਜ ਫਿਰ ਬਾਈ ਜੀ ਤੁਹਾਨੂੰ ਸਸਤੇ ਭਾਅ ਦੇ tractor ਦੇਵਾਂਗੇ ਤੇ ਕੁਝ ਹੀ Down payment ਤੇ ਤੁਸੀਂ tractor ਲਿਜਾ ਸਕਦੇ ਹੋਗੇ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ। ਆਜੋ ਕਰਦੇ ਆ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਗੋਰੇ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਚਾਚਾ ਜੀ, ਠੀਕ ਹੋ ਜੀ?
ਹਾਂਜੀ ਠੀਕ ਹੈ, ਹਾਂ ਠੀਕ ਹੈ, ਵਧੀਆ ਵਧੀਆ।
ਕਿੰਨੇ ਕੁ tractor ਅਵੇਲੇਬਲ ਨੇ ਬਾਈ ਜੀ ਅੱਜ?
ਹੈਗੇ ਆ ਤੀਹ ਪੈਂਤੀ।
ਤੀਹ ਪੈਂਤੀ। ਠੀਕ ਆ, ਸਟਾਕ ਪੂਰਾ ਫੁੱਲ ਹੀ ਰਹਿੰਦਾ ਨਾ ਆਪਣੇ ਕੋਲ?
ਹਾਂ ਪੂਰਾ ਪੂਰਾ ਪੂਰਾ।
ਠੀਕ ਆ ਬਾਈ ਜੀ।
ਅੱਜ ਤੂੰ ਕਾਰ ਵਾਲਿਆਂ ਦੇ ਆਇਆ ਸੀ ਵੀਡੀਓ ਬਣਾਉਣ, ਸਾਡੇ ਪੰਜਾਬ ਮੋਟਰ ਵਾਲਿਆਂ ਦੇ।
ਲੈ ਮਿੱਤਰੋ, ਅੱਜ ਆਪਾਂ ਆਏ ਸੀਗੇ ਉਹ ਸਾਹਮਣੇ ਪੰਜਾਬ ਮੋਟਰ ਵਾਲਿਆਂ ਦੇ ਆਏ ਸੀਗੇ ਵੀਡੀਓ ਬਣਾਉਣ, ਤੇ ਆਪਾਂ ਛਾਪਾ ਮਾਰ ਲਿਆ। ਗੋਰਾ ਬਾਈ ਦੋ ਵਾਰੀ ਪਹਿਲਾਂ ਮਿਲਿਆ ਨਹੀਂ ਹਨਾ, ਸਹੀ ਗੱਲ ਆ ਨਾ ਗੋਰੇ?
ਹਾਂਜੀ ਹਾਂਜੀ, ਮਿਲੇ ਨਹੀਂ ਬਸ।
ਠੀਕ ਆ ਬਾਈ, ਬਾਹਰ ਬੂਰ ਰਹਿਣੇ ਹਨਾ।
ਨਾ ਨਹੀਂ ਕੋਈ ਕੰਮ ਧੰਦੇ ਘਰ ਦੇ ਕਬੀਲਦਾਰੀ ਚ ਰੁੱਝੇ ਹੋਏ ਸੀ ਬਸ।
ਠੀਕ ਆ ਬਾਈ ਜੀ। ਤੇ ਅੱਜ ਕੋਈ ਆਫਰ ਦੇਵਾਂਗੇ ਟਰੈਕਟਰਾਂ 'ਚ?
ਹਾਂ ਹਾਂ ਦੇਵਾਂਗੇ ਦਰਸ਼ਕਾਂ ਨੂੰ।
ਠੀਕ ਹੈ। ਲੈ ਮਿੱਤਰੋ, ਵੀਡੀਓ ਪੂਰੀ ਦੇਖ ਕੇ ਕੋਈ ਨਾ ਕੋਈ ਤੁਹਾਨੂੰ ਨਵੀਂ ਆਫਰ ਜ਼ਰੂਰ ਦੇ ਕੇ ਜਾਵਾਂਗੇ। tractor ਦੇ ਸਕਦੇ ਹੋ, ਇੱਕ ਤੋਂ ਇੱਕ ਚੰਗੇ tractor ਨੇ ਨਾ ਬਾਈ। ਤੇ ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ।
ਸਾਰੇ ਉੱਪਰਲੇ ਮਾਡਲ ਹੈ, ਡਾਊਨ ਪੇਮੈਂਟਾਂ ਵਾਲੇ, ਕੈਸ਼ ਵਾਲੇ, ਲੋਨ ਵਾਲੇ ਫੁੱਲ ਫੁੱਲ।
ਲੋਨ ਵਗੈਰਾ ਦੀ ਸੁਵਿਧਾ ਹਰੇਕ ਤੇ ਹੈਗੀ ਆ।
ਹਾਂ
ਚਲੋ ਮਿੱਤਰੋ, ਵੀਡੀਓ ਸਟਾਰਟ ਕਰਦੇ ਆਪਾਂ ਸੋਨਾਲੀਕਾ ਸੱਤ ਸੌ ਪੰਜਾਹ ਤੋਂ। ਕੰਡੀਸ਼ਨ ਚੈੱਕ ਕਰ ਲਓ ਬਈ tractor ਦੀ, ਸਾਈਡ ਗੇਅਰ ਚ ਆ ਗਿਆ, ਚੌਦਾਂ ਦੇ ਟਾਇਰਾਂ ਚ ਆ ਗਿਆ ਨਾ ਬਾਈ ਜੀ।
ਹਾਂਜੀ
ਤੇ ਕੰਡੀਸ਼ਨ ਕਿਵੇਂ tractor ਦੀ?
ਵਧੀਆ ਸਾਰਾ, ਕੱਲੇ ਮਗਰਾੜ ਜ਼ਰੂਰ ਪੇਂਟ ਹੋਇਆ, ਬਾਕੀ ਸਾਰਾ ਓਰੀਜਨਲ ਆ।
ਠੀਕ ਆ ਜੀ, ਠੀਕ ਆ ਜੀ। ਲੈ ਮਿੱਤਰੋ, ਮਗਰਾਟ ਕੱਲੇ ਪੇਂਟ ਹੋਏ ਹੋਏ ਹੈਗੇ, ਬਾਕੀ ਸਾਰੇ
ਜਿਹੜੀ ਗੱਲ ਆਪਾਂ ਦੱਸਾਂਗੇ ਜਿੰਨੀ ਕੁ ਪੇਂਟ ਆ ਓਨਾ ਕੁ ਦੱਸਾਂਗੇ ਆਪਾਂ।
ਠੀਕ ਆ ਜੀ। ਮਤਲਬ ਸਿੱਧਾ ਜਿਹਾ ਕੰਮ ਹੈਗਾ ਆਪਣਾ ਨਾ ਕਹੀਏ ਬਾਈ ਜੀ।
ਹਾਂ ਹਾਂ
ਬਾਕੀ ਚੈੱਕ ਕਰ ਸਕਦੇ ਹੋ, ਟਾਇਰ ਰਹਿਣਗੇ ਬਾਈ ਜੀ tractor ਦੇ।
ਕੋਈ ਬਾਹਲੇ ਮੈਟ ਮੂਟ ਵਿਛਾ ਕੇ ਲਾਈਟਾਂ ਲੂਟਾਂ ਤੇ ਨਹੀਂ ਖੜਾਏ ਹੋਏ ਥੱਲੇ।
ਠੀਕ ਆ ਜੀ। ਡਬਲ ਡਿਸਟ੍ਰੀਬਿਊਟਰ ਆ ਗਿਆ। ਜੇ ਟਾਇਰਾਂ ਦੀ ਕੰਡੀਸ਼ਨ ਦੀ ਗੱਲਬਾਤ ਕਰੀਏ ਜੀ।
ਸੱਤਰ ਕੁ ਪੈਸੇ ਟਾਇਰ ਹੈ, ਮਾਨਸਾ ਦਾ ਸਾਡਾ ਨੰਬਰ ਆ ਲੋਕਲ,
ਠੀਕ ਹੈ ਜੀ। ਇੱਕ ਗੱਲ ਆ ਨਾ ਗੋਰੇ, ਜਿੰਨੇ tractor ਮਿਲਣਗੇ ਜ਼ਿਆਦਾਤਰ ਮਾਨਸਾ ਨੰਬਰ ਮਿਲ, ਲੋਕਲ ਇੱਥੋਂ ਮਿਲਦੇ ਹੈਗੇ।
ਫਿਰ ਲੋਕਲ ਹੀ ਕੰਮ ਕਰਦੇ ਆਪਾਂ ਜ਼ਿਆਦਾ। ਹਾਂ
ਠੀਕ ਆ ਬਾਈ ਜੀ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਕੰਡੀਸ਼ਨ ਦਾ ਫੁੱਲ ਓਕੇ ਪਿਆ। ਮਾਨਸਾ ਨੰਬਰ ਹੈਗਾ ਬਾਈ ਜੀ, ਸਾਦੀ ਕਟਾਈ ਚ ਹੈਗਾ। ਤੇ ਮਾਡਲ ਹੋਊਗਾ ਬਾਈ ਜੀ ਇਹ?
ਇਹ ਦੋ ਹਜ਼ਾਰ ਦਸ
ਠੀਕ ਹੈ ਜੀ, ਦੋ ਹਜ਼ਾਰ ਦਸ ਮਾਡਲ ਆ। ਡਿਮਾਂਡ ਰੂ ਜੀ ਦੋ ਲੱਖ ਅੱਸੀ ਹਜ਼ਾਰ ਦਾ।
ਦੋ ਲੱਖ ਅੱਸੀ ਹਜ਼ਾਰ ਦਾ ਦੇ ਦਾਂਗੇ, ਮੰਗਦੇ ਤਾਂ ਤਿੰਨ ਲੱਖ ਰੁਪਈਆ, ਵੀਹ ਹਜ਼ਾਰ ਡਿਸਕਾਊਂਟ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ ਪਾਵਰ ਮੈਕਸ
ਇਹ ਪੌਣੇ ਸੱਤ ਲੱਖ ਦਾ ਦੇ ਦਾਂਗੇ, ਬਾਈ ਮਾਡਲ ਹੈ, ਸੱਤ ਲੱਖ ਦਾ।
ਬਾਈ ਮਾਡਲ, ਪੌਣੇ ਸੱਤ ਲੱਖ ਦਾ।
ਟਾਇਰ ਨਾਲ ਦੇ?
ਹਾਂ, ਨਾਲ ਦੇ ਟਾਇਰ।
ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ D I ਪੈਂਤੀ ਦਾ, ਕੰਡੀਸ਼ਨ ਚ ਚੌਦਾਂ ਮਾਡਲ ਆ ਮਿੱਤਰੋ।
ਚੌਦਾਂ ਮਾਡਲ ਹੈ ਇਹ।
ਟਾਇਰ ਦੀ ਤੁਸੀਂ ਦੇਖ ਸਕਦੇ ਹੋ, ਜਮਾ ਬੈਕ ਟਾਇਰ ਨਵੇਂ ਪਏ ਨੇਗੇ। ਚੰਗਾ tractor ਹੈਗਾ। ਚੌਦਾਂ ਦੇ ਟਾਇਰਾਂ 'ਚ ਬਾਈ ਜੀ?
ਹਾਂ ਹਾਂ, ਨਾ ਨਾ, ਤੇਰਾਂ ਵਾਲੇ।
ਤੇਰਾਂ ਦੇ ਟਾਇਰਾਂ 'ਚ, ਸਾਦੀ ਸਾਦੀ ਕਟਾਈ 'ਚ।
ਸਾਦੀ ਕਟਾਈ ਹੈ।
ਠੀਕ ਹੈ, ਲਓ ਮਿੱਤਰੋ, ਬਾਕੀ ਚੈੱਕ ਕਰ ਸਕਦੇ ਹੋ ਕੰਡੀਸ਼ਨ। ਤੇ ਮਾਡਲ ਹੈਗਾ ਬਾਈ ਜੀ ਇਹ?
ਇਹ ਮਾਡਲ ਦੋ ਹਜ਼ਾਰ ਚੌਦਾਂ।
ਠੀਕ ਹੈ ਜੀ, ਤਾਂ ਮਿੱਤਰੋ ਚੈੱਕ ਕਰ ਸਕਦੇ ਹੋ, ਕੰਡੀਸ਼ਨ ਦਾ ਚੰਗਾ ਗਾ।
ਵਧੀਆ, ਇੱਕ ਨੰਬਰ ਟਰੈਕਟਰ ਹੈ, ਇੰਜਨ ਗੇਅਰ ਦੀ ਜ਼ਿੰਮੇਵਾਰੀ ਆਪਣੀ।
ਇੰਜਨ ਗੇਅਰ ਦਾ?
ਤੇ ਸਾਰਾ ਬੱਬੂ ਪੱਚੀ ਹਜ਼ਾਰ ਰੁਪਇਆ ਦੇ ਕੇ ਬਾਕੀ ਲੋਨ ਕਰਵਾ ਦੇ, ਜਾਇਜ਼ ਕਿਸ਼ਤਾਂ ਤੇ ਜਾਇਜ਼ ਵਿਆਜ।
ਡਿਮਾਂਡ ਰੂ ਬਾਈ ਕਿੰਨਾ? ਠੀਕ ਹੈ ਜੀ, ਤਾਂ ਮਿੱਤਰੋ ਪੱਚੀ ਹਜ਼ਾਰ ਰੁਪਏ ਲਿਆਓ ਤੇ D I ਪੈਂਤੀ ਦਾ ਸੋਨਾਲੀਕਾ ਲੈ ਜਾਓ।
ਲੈ ਜਾ, ਹਾਂ, ਪੱਚੀ ਹਜ਼ਾਰ।
ਸਹੀ ਗੱਲ ਆ ਬਈ, ਪੁਰਾਣਾ tractor ਇਹਦੇ ਨਾਲ ਵੀ ਕੱਟਿਆ ਜਾਊਗਾ। ਤੇ ਅੱਗੇ ਹੈਗਾ ਬਾਈ ਜੀ ਸਪੈਸ਼ਲ ਐਡੀਸ਼ਨ ਛੱਤੀ ਤੀਹ, ਅਠਾਰਾਂ ਮਾਡਲ।
ਅਠਾਰਾਂ ਮਾਡਲ,
ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਹੈਵੀ ਲਿਫਟ ਕੰਪੈਸਿਟੀ ਚ ਆ ਗਿਆ ਬਾਈ ਜੀ, ਸਪੈਸ਼ਲ ਐਡੀਸ਼ਨ ਆ ਗਿਆ, ਜੂਜੀ ਗੇਅਰ ਆ ਗਿਆ ਤੇ ਮਾਡਲ ਹੈਗਾ ਅਠਾਰਾਂ ਬਾਈ ਜੀ।
ਪੰਜਾਬ ਨੰਬਰ, ਨਾਲ ਦੇ ਟਾਇਰ।
ਨਾਲ ਦੇ ਟਾਇਰ ਬਾਈ ਜੀ? ਠੀਕ ਆ ਬਾਈ ਜੀ, ਨਾਲ ਦੇ ਟਾਇਰ ਨੇ।
ਛੇ ਲੱਖ ਪੱਚੀ ਹਜ਼ਾਰ ਦਾ ਦੇ ਦਿਆਂਗੇ।
ਠੀਕ ਹੈ, ਲਓ ਮਿੱਤਰੋ, ਛੇ ਲੱਖ ਪੱਚੀ ਹਜ਼ਾਰ ਦਾ।
ਤੇਰੀ ਵੀਡੀਓ ਦੇਖ ਕੇ ਆਊਗਾ, ਦਸ ਹਜ਼ਾਰ ਰੁਪਇਆ ਹੋਰ ਛੱਡ ਦਾਂਗੇ।
ਲੈ ਮਿੱਤਰੋ, ਦਸ ਹਜ਼ਾਰ ਰੁਪਇਆ ਹੋਰ ਮਾਨਤਾਨ ਹੋ ਜਾਊਗਾ। ਤੇ ਅੱਗੇ ਹੈਗਾ ਬਾਈ ਜੀ ਸਵਰਾਜ ਸੱਤ ਸੌ,
ਇਹ ਪਚਾਨਵੇਂ ਮਾਡਲ ਦਾ tractor ਦੇ ਵਿੱਚ ਕੱਟ ਕੇ ਆਇਆ ਆਪਣੇ ਕੋਲੇ।
ਠੀਕ ਹੈ, ਚੁਰਾਨਵੇਂ ਮਾਡਲ, ਪਚਾਨਵੇਂ, ਕੰਡੀਸ਼ਨ ਦਾ ਚੰਗਾ ਪੈਣਾ ਬਾਈ।
ਪਚਾਨਵੇਂ। ਵਧੀਆ tractor ਆ, ਬਸ ਜਹੀ ਜਿੰਨੇ ਕੁ ਮੁੱਲ ਵਾਲਾ ਵਧੀਆ। ਬਸ ਸਾਰਾ ਅੱਸੀ ਹਜ਼ਾਰ ਦੀ ਦੇ ਦਾਂਗੇ, ਅੱਸੀ ਹਜ਼ਾਰ ਦਾ।
ਠੀਕ ਹੈ ਜੀ, ਕਿੰਨੇ ਦਾ? ਲੈ ਮਿੱਤਰੋ, ਸਵਰਾਜ ਸੱਤ ਸੌ ਪੈਂਤੀ ਸਿਰਫ ਔਰ ਸਿਰਫ ਅੱਸੀ ਹਜ਼ਾਰ।
ਕਬਾੜ ਭਾ
ਇਹ ਨਾ ਸੋਚੋ ਬੈਟਰੀ ਹੈ ਨਹੀਂ, ਬੈਟਰੀ ਤੁਹਾਨੂੰ ਮਿਲੂਗੀ ਇਹਦੀ।
ਹੈਗੀ ਆ, ਬੈਟਰੀ ਮਿਲੂਗੀ,
ਇੰਜਨ ਗੇਅਰ ਦਾ ਚੰਗਾ ਗਾ।
ਜਮਾ ਜ਼ਿੰਮੇਵਾਰੀ ਆ ਹੋਰ ਗੱਲ
ਠੀਕ ਹੈ, ਲੈ ਮਿੱਤਰੋ, ਸਿਰਫ ਔਰ ਸਿਰਫ ਅੱਸੀ ਹਜ਼ਾਰ ਦਾ। ਮੈਂ ਕਹਣਾ ਇਹ ਜਿਹਾ ਰੇਟ ਤੁਹਾਨੂੰ ਕਿਤੋਂ ਵੀ ਨਹੀਂ ਮਿਲਣਾ ਨਾ ਬਾਈ।
ਨਾ ਨਾ। ਹਾਂ, ਹਾਂਜੀ ਹਾਂਜੀ।
ਤੇ ਅੱਗੇ ਹੈਗਾ ਬਾਈ ਜੀ ਅਰਜਨ ਨੋਵਾ ਮਹਿੰਦਰਾ ਛੇ ਸੌ ਪੰਜ D I M S, ਖੁੱਲੇ ਪਲੇਟਫਾਰਮ ਚ ਆ ਗਿਆ, ਥ੍ਰੀ ਸਪੀਡ ਚ ਆ ਗਿਆ ਬਾਈ ਜੀ ਇਹ।
ਮਾਨਸਾ ਨੰਬਰ, ਤਿੰਨ ਸਪੀਡ,
ਠੀਕ ਹੈ ਜੀ, ਡਬਲ ਡਿਸਟ੍ਰੀਬਿਊਟਰ ਆ ਗਿਆ ਮਿੱਤਰੋ।
ਟੌਪ ਮਾਡਲ tractor ਹੈ।
ਠੀਕ ਹੈ ਜੀ, ਤੇ ਟਾਇਰ?
ਤੇ ਇਹਦੇ Down payment ਬੱਬੂ ਕੋਈ ਨਹੀਂ ਦੇਣੀ ਪੈਣੀ ਜੇ ਤੁਹਾਡਾ ਸਿਬਲ ਸਹੀ ਹੈ, ਜ਼ੀਰੋ Down payment.
ਠੀਕ ਹੈ ਜੀ, ਲੈ ਮਿੱਤਰੋ, ਜ਼ੀਰੋ Down payment ਤੇ ਤੁਸੀਂ ਆਹ tractor ਲਿਜਾ ਸਕਦੇ ਹੋਗੇ। ਮਤਲਬ ਸਿੱਧਾ ਸਿੱਧਾ ਕਹਿ ਲਈਏ, ਤੁਸੀਂ ਆਪਣਾ ਫਾਈਲ ਖਰਚਾ ਲਿਆਓ ਤੇ tractor ਲੈ ਜਾਓ।
ਜੇ
ਬਸ ਅਜੇ ਕੱਟਿਆ ਹੋਇਆ tractor ਹੈ ਨਾ ਬਈ ਇਹ?
ਹਾਂ ਹਾਂ, ਇਹ ਆਪਣੇ ਕੋਲੇ ਕੱਲ ਹੀ ਆਇਆ। ਇੱਕ ਬੇਨਤੀ ਹੋਰ ਹੈ ਦਰਸ਼ਕਾਂ ਨੂੰ ਵੀ ਜੇ ਇਹ tractor ਲੈਣਾ ਜ਼ੀਰੋ Down payment ਤੇ ਆਪਦੇ ਡਾਕੂਮੈਂਟ ਪਾ ਦਿਓ, WhatsApp ਤੇ ਸਾਡੇ ਨਾਲ ਚੈਟ ਕਰ ਲਿਓ, ਫੋਨ ਲਾਉਣ ਦੀ ਲੋੜ ਨਹੀਂ।
ਹਾਂਜੀ ਹਾਂਜੀ, ਠੀਕ ਹੈ। ਡਾਕੂਮੈਂਟ ਕੀ ਕੀ ਚਾਹੀਦਾ ਬਾਈ ਜੀ?
ਆਧਾਰ card, PAN card.
Aadhaar card, PAN card.
ਹਾਂ, ਨਾ ਨਾ, ਕੋਈ ਫਰੋਡ ਵਾਲਾ ਨਹੀਂ।
ਠੀਕ ਹੈ ਜੀ, ਫਰਾਡ ਵਾਲਾ ਕੰਮ ਤਾਂ ਨਹੀਂ ਹੈਗਾ ਬਾਈ ਕੋਈ? ਠੀਕ ਹੈ, ਲੈ ਮਿੱਤਰੋ, ਆਧਾਰ ਕਾਰਡ, ਪੈਨ ਕਾਰਡ ਲਿਆਓ ਤੇ ਆਹ tractor ਜੇ ਤੁਹਾਡਾ ਸਿਬਲ ਸਹੀ ਆ, ਫੋਨ ਕਰਨ ਦੀ ਲੋੜ ਨਹੀਂ ਹੈਗੀ।
WhatsApp ਤੇ ਕੋਈ ਫੋਨ ਕਰਨ ਦੀ ਲੋੜ ਨਹੀਂ, ਜਿਹੜੇ ਨੇ ਪਹਿਲਾਂ ਪਾਤੇ ਤਾਂ ਆਪਾਂ ਉਸੇ ਨੂੰ ਦੇ ਦਾਂਗੇ।
ਠੀਕ ਹੈ ਜੀ, ਮਤਲਬ ਸਿੱਧਾ ਸਿੱਧਾ ਕਹਿ ਲਈਏ ਬਾਈ ਜੀ, ਟੋਕਨ ਪਾ ਲਓ।
ਹਾਂ,
ਠੀਕ ਆ ਬਾਈ ਜੀ, ਤੇ ਅੱਗੇ ਹੈਗਾ ਬਾਈ ਜੀ ਪਲੱਸ ਵਾਲਾ ਨਹੀਂ।
ਇਹ ਪਲੱਸ ਵਾਲਾ ਟਾਇਰ ਬੱਬੂ ਆਪਾਂ ਇਹਦੇ ਨਵੇਂ ਪਾਤੇ, ਪਹਿਲਾਂ ਵਾਲੀ ਵੀਡੀਓ 'ਚ ਆਪਾਂ ਤਿਆਰ ਹੋ ਕੇ ਨਹੀਂ ਆਇਆ ਸੀ, ਤਿਆਰ ਹੋ ਕੇ ਧੋਤਾ ਨਹੀਂ ਸੀ।
ਠੀਕ ਹੈ ਜੀ, ਠੀਕ ਹੈ ਜੀ, ਉਦੋਂ ਧੋਤਾ ਨਹੀਂ ਹੋਇਆ ਸੀ ਨਾ ਬਈ ਇਹ। ਲੈ ਮਿੱਤਰੋ, ਸੋਲਾਂ ਦੇ ਜਮਾ ਨਵੇਂ ਟਾਇਰ ਨੇ, ਮਹਿੰਗੇ ਵਾਲੇ ਜੇਕੇ ਦੇ ਬਾਈ ਜੀ ਟਾਇਰ ਨੇਗੇ, ਚੰਗੇ ਟਾਇਰ ਪੈਣਗੇ, ਓਕੇ ਰਿਪੋਰਟ ਚ ਹੈਗਾ। ਤੇ ਪਹਿਲਾ ਰੇਟ ਹੈਗਾ ਸੀ ਬਾਈ ਜੀ ਇਹਦਾ ਬਿਨਾਂ ਘੱਟ ਟਾਇਰਾਂ ਚ?
ਉਦੋਂ ਤਾਂ ਕੁਛ ਹੀ ਸੀਗਾ, ਚਲੋ ਆਪਾਂ ਭੁੱਲ ਭੱਲ ਗਏ ਕਿ ਦਰਸ਼ਕਾਂ ਤੋਂ ਮਾਫੀ ਮੰਗਦੇ ਆ।
ਠੀਕ ਹੈ ਜੀ,
ਹੁਣ ਸਾਢੇ ਚਾਰ ਲੱਖ ਦਾ ਦੇ ਦਾਂਗੇ।
ਸਾਢੇ ਚਾਰ ਲੱਖ ਦਾ। ਸਿੱਧਾ ਸਿੱਧਾ ਕਰੀਏ, ਸੱਤਰ ਹਜ਼ਾਰ ਤੋਂ ਪਲੱਸ ਦਾ ਟਾਇਰਾਂ ਦੇ ਰੇਟ ਹੀ ਹੈ ਨਾ ਬਾਈ?
ਹਾਂ, ਸੱਠ ਹਜ਼ਾਰ ਰੁਪਇਆ, ਸੱਠ ਪੈਂਹਠ ਹਜ਼ਾਰ ਟਾਇਰਾਂ।
ਠੀਕ ਹੈ ਜੀ। ਤੇ ਮਾਡਲ ਹੈਗਾ ਬਾਈ ਜੀ ਇਹ?
ਇਹ ਡਬਲ ਡਿਸਟ੍ਰੀਬਿਊਟਰ ਆ ਬੱਬੂ।
ਠੀਕ ਹੈ ਜੀ। ਤੇ ਮਾਡਲ ਹੋਊਗਾ ਬਾਈ ਜੀ ਇਹ?
ਇਹ ਦਸ ਮਾਡਲ ਆ, ਪਚਵੰਜਾ ਐਚ ਪੀ ਹੈ।
ਠੀਕ ਹੈ ਜੀ, ਦਸ ਮਾਡਲ ਆ, ਨਵੇਂ ਟਾਇਰਾਂ 'ਚ ਮਿੱਤਰੋ, ਕੰਡੀਸ਼ਨ ਦਾ ਚੰਗਾ ਗਾ। ਨੰਬਰ ਪੰਜਾਹ ਬਾਈ ਜੀ?
ਹਾਂ ਹਾਂ, ਪੀ ਵੀ ਗਿਆਰਾਂ ਪਟਿਆਲੇ ਦਾ।
ਠੀਕ ਹੈ ਜੀ। ਲੈ ਮਿੱਤਰੋ, ਹੁਣ ਥੋੜੇ ਜਿਹੇ ਹਰਿਆਣਾ ਨੰਬਰ ਆਪਣੇ ਕੋਲ ਘੱਟ ਆਉਣ ਲੱਗ ਗਏ, ਪਹਿਲਾਂ ਥੋੜੇ ਜ਼ਿਆਦਾ।
ਨਹੀਂ, ਆ ਹੈਗੇ ਇੱਕ ਦੋ ਪੀਸ ਆਪਣੇ ਕੋਲੇ।
ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਸਵਰਾਜ ਅੱਠ ਸੌ ਪਚਵੰਜਾ ਟੂ ਸਟਾਰ ਦੇ ਵਿੱਚ।
ਲੈ, ਹਰਿਆਣਾ ਨੰਬਰ ਯਾਦ ਕਰਿਆ ਸੀ, ਆ ਗਿਆ ਹਰਿਆਣਾ ਨੰਬਰ।
ਲੈ ਹਰਿਆਣਾ ਨੰਬਰ ਯਾਦ ਕਰਿਆ ਸੀਗਾ।
ਦੋ ਹਜ਼ਾਰ ਤਿੰਨ ਮਾਡਲ ਹੈ, ਪਾਵਰ ਸਟੀਅਰਿੰਗ ਕਰਿਆ ਹੋਇਆ,
ਦੋ ਹਜ਼ਾਰ ਤਿੰਨ। ਠੀਕ ਹੈ ਜੀ, ਵਧੀਆ ਪਾਵਰ ਕਰਦਾ ਬਾਈ।
ਪੂਰਾ ਵਧੀਆ, ਪੂਰਾ ਚਲਾ ਕੇ ਅਗਲਾ ਜੇ ਫਿੱਟ ਕਰੂਗਾ ਪਾਵਰ ਵੀ, ਹਾਂ ਵੀ ਵਧੀਆ, ਫੇਰ ਲੈ ਕੇ ਜਾਵੇ।
ਠੀਕ ਹੈ ਜੀ। ਠੀਕ ਹੈ ਜੀ, ਡੀਲੈਕਸ ਮਾਡਲ ਆ ਗਿਆ ਨਾ ਬਾਈ ਜੀ?
ਹਾਂ ਹਾਂ, ਡੀਲਕਸ।
ਡੀਲੈਕਸ ਹਿੱਸੇ ਵਾਲਾ ਆ ਗਿਆ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਵੀ tractor ਕੁੱਲ ਚੰਗਾ ਪਿਆਗਾ। ਜੇ ਟਾਇਰ ਰਹਿਣਗੇ ਬਾਈ ਜੀ, ਟਾਇਰਾਂ ਦੀ ਅਪੋਲੋ ਦਾ, ਮਹਿੰਗੇ ਵਾਲੇ ਟਾਇਰ ਨੇ ਅਪੋਲੋ ਦੇ ਨਾ ਬਾਈ ਇਹਦੇ, ਵਿਰਾਟ ਵਾਲੇ।
ਹਾਂ ਹਾਂ, ਬਕਰਾਂਤ ਦੇ।
ਠੀਕ ਆ ਬਾਈ, ਚੈੱਕ ਕਰ ਲਓ ਕੰਡੀਸ਼ਨ। ਤੇ ਡਿਮਾਂਡ ਰੂ ਬਈ ਇਹਦੀ, ਦੇਣ ਲੈਣ ਵਾਲਾ ਗੋਰੇ?
ਡਿਮਾਂਡ ਦੋ ਲੱਖ ਤੇ ਚਾਲੀ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ, ਦੋ ਲੱਖ ਤੇ ਚਾਲੀ ਹਜ਼ਾਰ ਰੁਪਏ ਦਾ।
Power steering tractor, ਇੰਜਣ ਗੇਅਰ ਦੀ ਜ਼ਿੰਮੇਵਾਰੀ ਆ।
ਠੀਕ ਆ ਬਾਈ। ਲਓ ਬਾਕੀ ਇੰਜਨ ਗੇਅਰ ਦੀ ਬਾਈ ਕਹਿੰਦਾ ਫੁੱਲ ਜ਼ਿੰਮੇਵਾਰੀ ਆ। ਜਿੰਨੇ tractor ਦਿਖਾਵਾਂਗੇ ਇੰਜਨ ਗੇਅਰ ਦੀ ਬਾਈ ਆਪਦੀ ਚਲਾ ਕੇ ਬਾਹ ਕੇ ਚੈੱਕ ਕਰਕੇ ਲੈ ਕੇ ਜਾਓ ਨਾ ਬਾਈ।
ਆਪਾਂ ਨਾ ਬਸ ਪੰਜ ਚਾਰ ਦਿਨਾਂ 'ਚ ਆਪਾਂ ਇੱਥੇ ਹਲਾਂ ਦਾ ਇੰਤਜ਼ਾਮ ਕਰਦੇ ਆਂ ਨੇੜੇ, ਤੇ ਆਪਾਂ ਬਾਹ ਕੇ ਚਲਾ ਕੇ ਦਿਖਾਇਆ ਕਰਾਂਗੇ।
ਠੀਕ ਹੈ ਜੀ। ਠੀਕ ਹੈ ਜੀ, ਮਤਲਬ ਚੈੱਕ ਕਰਕੇ ਲੈ ਕੇ ਜਾਓ ਹੁੰਦਾ ਬਈ ਹੈ ਨਾ ਵੀ।
ਹਾਂ, ਉਹਦੇ ਤੈਨੂੰ ਸਪੈਸ਼ਲ ਜਿੱਦੇ ਆਪਾਂ tractor ਦਿੱਤਾ ਕਸਟਮਰ ਨੂੰ, ਉੱਥੇ ਚਲਾ ਕੇ ਦਿਖਾਵਾਂਗੇ, ਤੈਨੂੰ ਸਪੈਸ਼ਲ ਸੱਦਾਂਗੇ ਤੇ ਵੀਡੀਓ ਬਣਾ ਕੇ ਆਪਾਂ ਕਸਟਮਰ ਨੂੰ ਸੰਤੁਸ਼ਟ ਕਰਕੇ ਫਿਰ ਭੇਜਾਂਗੇ।
ਠੀਕ ਹੈ ਜੀ। ਠੀਕ ਆ ਬਾਈ ਜੀ। ਤੇ ਲਓ ਮਿੱਤਰੋ ਅੱਗੇ ਹੈਗਾ।
ਕਾਗਜ਼ ਪੱਤਰ ਤਾਂ ਅੱਜ ਕੱਲ੍ਹ ਆਨਲਾਈਨ ਆ, ਉਹ ਤਾਂ ਸਹੀ ਹੁੰਦੇ ਆ।
ਹਾਂ ਜੀ, ਉਹਦਾ ਪਤਾ ਲੱਗ ਜਾਂਦਾ ਨਾ ਹਰੇਕ ਬੰਦੇ ਨੂੰ ਪਤਾ।
tractor ਦੀ ਵੀ ਆਪਾਂ ਕੱਢ ਦਿਆ ਕਰਾਂਗੇ ਕਮੀ।
ਠੀਕ ਹੈ। ਲਓ ਤਾਂ tractor ਦੀ ਵੀ ਬਾਕੀ ਵੀ ਪੈਸੇ ਲਾਉਣੇ ਆ ਨਾ, ਜ਼ਰੂਰੀ ਹੈਗਾ।
ਹਾਂ, ਜ਼ਰੂਰੀ ਹੈ, ਜ਼ਰੂਰੀ।
ਤੇ ਅੱਗੇ ਹੈਗਾ ਬਾਈ ਜੀ ਡੀ ਆਈ ਪੈਂਤੀ ਦਾ ਸੋਨਾਲੀਕਾ। tractor ਦੀ ਕੰਡੀਸ਼ਨ ਚੈੱਕ ਕਰੋ ਬਈ, ਚੌਕੜਾ ਟਾਇਰਾਂ ਦਾ ਤੁਸੀਂ ਦੇਖ ਸਕਦੇ ਹੋ, ਜਮਾ ਨਵੇਂ ਆ ਗਏ।
ਬੀਕੇਟੀ ਦਾ ਨਵਾਂ ਪਾਇਆ ਹੋਇਆ।
ਠੀਕ ਆ ਬਾਈ, ਮਤਲਬ ਗੋਰੇ ਹੁਣ ਕਹਿ ਲਈਏ ਹਨਾ, ਜਿੰਨੇ tractor ਉਰੋਂ ਮਿਲਿਆ ਕਰਨਗੇ ਨਵੇਂ ਟਾਇਰਾਂ ਵਾਂਗੂ ਮਿਲਣਗੇ ਨਾ ਬਾਈ।
ਹਾਂ, ਟਾਇਰ ਜਿਹਦੇ ਘੱਟ ਵੱਧ ਆ ਤਾਂ ਆਪਾਂ ਪਾ ਦਿੰਦੇ ਆ।
ਠੀਕ ਆ ਬਾਈ ਜੀ, ਸਾਈਡ ਗੇਅਰ ਆ ਗਿਆ, ਚੰਗਾ tractor. ਡਿਸਟ੍ਰੀਬਿਊਟਰ ਬਾਈ ਡਬਲ ਡਿਸਟ੍ਰੀਬਿਊਟਰ ਚਾਹੀ
ਸਾਰਾ tractor ਓਰੀਜਨਲ ਹੈ ਬੱਬੂ, double distributor, power steering, reverse P T O, double clutch, ਸੋਲਾਂ ਮਾਡਲ, ਬਹੁਤ ਚੰਗਾ tractor.
Model ਹੋਗਾ ਲੱਗਦਾ ਨਹੀਂ ਯਾਰ ਗੋਰੇ, ਪੂਰਾ ਫੁੱਲ ਚੰਗਾ tractor ਆ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਈ, ਪੂਰਾ ਲਿਸਕ।
ਚਲਾਈ ਚਲੂਈ ਦਾ ਵੀ ਬੱਬੂ ਜਿਵੇਂ ਹੈਗਾ ਤੇ ਉਵੇਂ
ਠੀਕ ਆ ਜੀ, ਚੰਗਾ ਗਾ ਫੁੱਲ ਕਹਿ ਲਿਆ ਨਾ ਬਈ।
ਕੰਡੀਸ਼ਨ ਦਾ।
ਲਓ ਮਿੱਤਰੋ, ਇੰਜਨ ਉਂਜਨ ਤੁਸੀਂ ਚੰਗਾ ਦੇਖ ਸਕਦੇ ਹੋ ਕਿ। ਤੇ ਡਿਮਾਂਡ ਰੂਬੀ ਗੋਰੇ ਦੀ?
ਡਿਮਾਂਡ ਆਪਾਂ ਇਹਦੀ ਕੁਛ ਕਰੀ ਜਾਈਏ, ਤਿੰਨ ਲੱਖ ਸੱਤਰ ਹਜ਼ਾਰ ਦਾ tractor ਦੇ।
ਠੀਕ ਹੈ, ਤਿੰਨ ਲੱਖ ਸੱਤਰ ਹਜ਼ਾਰ ਦਾ ਲੋਨ ਇਹ ਤੇ ਹੋ ਜੂ। ਲੋਨ ਅੱਠ ਸੌ ਪਚਵੰਜਾ ਨਾਲ ਇਹਦੇ ਜ਼ਿਆਦਾ ਹੋ ਜਾਂਦਾ।
ਹਾਂ ਹਾਂ, ਲੋਨ ਹੋ ਜੂ। ਹਾਂ, ਲੋਨ ਹੋ ਜੂ ਇੱਥੇ।
ਠੀਕ ਹੈ ਜੀ। ਸਵਰਾਜ ਅੱਠ ਸੌ ਪਚਵੰਜਾ ਆ ਗਿਆ ਮਿੱਤਰੋ, ਨਾਭੀ ਸ਼ੋਅ ਵਾਲਾ।
ਇਹ ਕੋਈ ਦਰਸ਼ਕ ਭਾਲਦੇ ਹੁੰਦੇ ਆ ਵਿੱਚ ਵੀ ਚੈਰੀ ਰੰਗ ਦਾ।
ਹਾਂ, ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ ਬਈ ਪੁਰਾਣੀ ਸ਼ੋਅ ਵਾਲਾ, ਇੱਕ ਨੀਲੀ ਸ਼ੋਅ ਵਾਲਾ ਦਾ, ਇਹ ਨਾਭੀ ਸ਼ੋਅ ਵਾਲੇ ਥੋੜੇ ਜਿਹੇ ਘੱਟ ਆਏ ਸੀ ਨਾ ਬਈ।
ਹਾਂ ਹਾਂ, ਇਹ ਘੱਟ ਆਏ ਸੀ, ਨੜਿਨਵੇਂ ਚ ਹੀ ਆਇਆ ਇਹ, ਉੱਨੀ ਸੌ।
ਠੀਕ ਹੈ, ਨੜਿਨਵੇਂ ਚ ਆਇਆ ਮਿੱਤਰੋ, ਕੁਝ ਕੁ ਪੀਸ ਹੀ ਆਏ ਨੇ ਕਹ ਲਈਏ ਆਪਾਂ।
ਤੇ ਬੱਬੂ ਤੇਲ ਬ੍ਰੇਕਾਂ ਕਰਵਾਇਆ ਹੋਇਆ
ਟਾਇਰ ਠੀਕ ਹੈ, ਤੇਲ ਬ੍ਰੇਕਾਂ ਕਰਵਾਇਆ ਹੋਇਆਗਾ।
ਕਿਸੇ ਜ਼ਿਮੀਂਦਾਰ ਤੋਂ ਜਿਹਤੋਂ ਆਪਾਂ ਕੱਟਿਆ ਇਹ, ਅੱਠ ਸੌ ਪਚਵੰਜਾ ਬਾਈ ਮਾਡਲ ਚ ਕੱਟਿਆ ਆਪਣੇ ਕੋਲੇ।
ਠੀਕ ਹੈ ਜੀ। ਓਕੇ ਜੀ।
ਤੇ ਤੇਲ ਬ੍ਰੇਕ, ਟਾਇਰ ਸੱਤਰ ਪਚੱਤਰ ਪੈਸੇ ਨੇ।
ਟਾਇਰ ਰਹਿਣਗੇ ਬਾਈ ਜੀ ਇਹਦੇ? ਠੀਕ ਹੈ ਜੀ।
ਚਲਾ ਚੱਲ ਚਲਾਵੇ ਦਾ ਪੂਰਾ ਵਧੀਆ ਜ਼ਿੰਮੇਵਾਰੀ ਵਾਲਾ tractor ਹੈ, ਥੋੜੇ ਜਿਹੇ ਪੈਸੇ ਵਾਲਾ, ਡਬਲ ਕਲੱਚ tractor, ਸੱਤ ਸੌ ਪੈਂਤੀ ਦੇ ਰੇਟ 'ਚ ਹੀ ਦੇ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਲਓ ਮਿੱਤਰੋ ਸੱਤ ਸੌ,
ਨੜਿਨਵੇਂ ਮਾਡਲ ਦੇ ਦੋ ਦੋ ਲੱਖ ਰੁਪਈਆ ਮੰਗੀ ਜਾਂਦੇ ਆ ਸੱਤ ਸੌ ਪੈਂਤੀ ਦਾ, ਆਪਾਂ ਇੱਕ ਲੱਖ ਤੇ ਅੱਸੀ ਹਜ਼ਾਰ ਦਾ ਇਹ ਦੇ ਦਾਂਗੇ।
ਠੀਕ ਹੈ, ਇੱਕ ਲੱਖ ਤੇ ਅੱਸੀ ਹਜ਼ਾਰ ਰੁਪਏ ਦਾ, ਸੱਤ ਸੌ ਪੈਂਤੀ ਦੇ ਮੁੱਲ ਦਾ ਅੱਠ ਸੌ ਪਚਵੰਜਾ।
ਯਾਰ ਬੰਦਾ ਆ ਜੇ, ਚਲਾ ਕੇ ਵੇਖ ਲੈ, ਜੇ ਕਹਦੇ ਵੀ ਮੇਰੇ ਫਿੱਟ ਨਹੀਂ, ਆਪਾਂ ਯਾਰ ਤੇਲ ਪਾਣੀ ਦਾ ਖਰਚਾ ਵੀ ਦੇ ਦਾਂਗੇ।
ਠੀਕ ਆ ਬਾਈ ਜੀ।
ਆਹ ਗੱਲ ਵਾ।
ਤੇ ਅਰਜਨ ਬਾਈ ਜੀ?
ਇਹ ਸਤਵੰਜਾ ਐਚ ਪੀ ਵਾਲਾ ਜਿਹੜਾ ਬੰਦ ਹੋ ਗਿਆ, ਇੱਕੀ ਮਾਡਲ ਆ।
ਠੀਕ ਹੈ ਜੀ, ਸਤਵੰਜਾ ਐਚ ਪੀ ਡੀਜੀ ਸੈਂਸ ਵਾਲਾ ਨਾ ਬਾਈ ਜੀ?
ਹਾਂ ਹਾਂ
ਲੈ ਮਿੱਤਰੋ, ਡੀਜੀ ਸੈਂਸ ਵਾਲਾ ਆ ਗਿਆ ਮਿੱਤਰੋ। ਇਹ ਨਾ ਐਮ ਐਸ ਆ ਨਾ ਪੀ ਐਸ ਆ, ਇਹ ਡੀ I I ਹੈਗਾ।
ਆਈ ਆ, ਹਾਂਜੀ।
ਖੁੱਲੇ ਪਲੇਟਫਾਰਮ ਚ ਆ ਬਾਈ ਜੀ। ਬਾਕੀ ਤੁਸੀਂ ਪਾਵਰ ਸਟੀਅਰਿੰਗ ਆ, ਟਾਇਰ ਤੁਸੀਂ ਦੇਖ ਸਕਦੇ ਹੋ, ਜਿਵੇਂ ਮੈਂ ਕਿਹਾ ਸੀਗਾ ਬਈ ਨਵੇਂ ਟਾਇਰ ਨੇਗੇ ਜਮਾ ਨਾਲ ਦੇ ਬਈ ਟਾਇਰ ਨੇ।
ਨਾਲ ਦੇ ਚੌਕੜਾ ਨਾਲ ਦਾ, ਚੱਲੇ ਹੀ ਬਹੁਤ ਘੱਟ ਹੈ,
ਠੀਕ ਹੈ ਜੀ, ਠੀਕ ਆ ਬਾਈ ਜੀ। ਇੱਕੀ ਮਾਡਲ ਹੈਗਾ ਮਿੱਤਰੋ, ਫੁੱਲ ਟੌਪ ਆ।
ਫੁੱਲ ਟੌਪ ਆ।
ਇਹ ਵੀ ਤਕਰੀਬਨ ਆਪਾਂ Down payment ਤੇ ਲਿਜਾ ਸਕਦੇ ਨੇ ਬਾਈ।
ਹਾਂ ਹਾਂ,
ਤੇ ਇਹਦੇ ਡਿਮਾਂਡ ਰੂ ਬਾਈ?
ਇਹ ਆਪਾਂ ਸਾਢੇ ਛੇ ਲੱਖ ਰੁਪਏ ਦਾ ਦੇ ਦਾਂਗੇ, ਛੇ ਪਚਾਸੀ ਮੰਗਦੇ ਆ, ਸਾਢੇ ਛੇ ਦਾ ਦੇ ਦਾਂਗੇ।
ਠੀਕ ਹੈ ਜੀ।
ਹੋਰ ਮਾਨਤਰ ਮੋੜਦੇ ਨਹੀਂ ਯਾਰ।
ਮਤਲਬ ਸਿੱਧਾ ਸਿੱਧਾ ਕਹ ਲਈਏ, ਇੱਕ ਤਾਂ ਬਈ ਬੰਦ ਹੋ ਗਏ, ਡੇਢ ਤੋਂ ਦੋ ਲੱਖ ਰੁਪਏ ਦਾ ਸਿੱਧਾ ਫਾਇਦਾ ਹੈਗੀ ਹੈਗਾ ਨਾ ਬਾਈ।
ਹਾਂ, ਬਾਕੀ ਮੋੜਦੇ ਨਹੀਂ ਹੈਗੇ, ਜੇ ਕੋਈ ਬੰਦਾ ਆਪਣੇ ਨਾਲ ਡੀਲ ਕਰੂ ਆਪਾਂ ਮੋੜਦੇ ਨਹੀਂ।
ਠੀਕ ਹੈ ਜੀ, ਠੀਕ ਆ ਬਾਈ। ਤੇ ਅੱਗੇ ਹੈਗਾ ਬਾਈ ਜੀ ਛੇ ਸੌ ਪੰਜ।
ਇਹ
ਇੱਕ ਗੱਲ ਉਹ ਗੋਰੇ ਹੋਰ ਕਹਿਣਾ ਹੈ ਨਾ ਮੈਂ, ਆਪਾਂ ਫਾਰਮ ਟਰੈਕ ਕਿਹਾ ਸੀ ਵੀ ਦੋ ਹਜ਼ਾਰ ਰੁਪਏ ਪਿੱਛੇ ਰਹਿ ਗਿਆ ਸੀ ਹਨਾ।
ਹਾਂ ਹਾਂ ਹਾਂ, ਦੂਜੇ ਦਿਨ ਬਾਈ ਲੈ ਗਿਆ।
ਠੀਕ ਹੈ, ਦੂਜੇ ਦਿਨ ਆ ਕੇ ਬਾਈ ਲੈ ਗਿਆ ਨਾ। ਠੀਕ ਆ ਬਾਈ ਜੀ। ਤੇ ਮਹਿੰਦਰਾ ਆ ਗਿਆ ਬਾਈ ਜੀ ਛੇ ਸੌ ਪੰਜ, ਤੇ ਇਹ ਮਾਡਲ ਆ ਬਾਈ ਜੀ?
ਇਹ ਸੋਲਾਂ ਦਾ
ਸੋਲਾਂ ਮਾਡਲ ਹੈਗਾ, ਚੰਗੇ ਟਾਇਰ ਪਏ ਨੇ ਬਾਈ ਨਵੇਂ।
ਐਮ ਆਰ ਐਫ ਦਾ ਚੌਕੜਾ ਜਮਾ ਨਵਾਂ ਪਾਇਆ ਆਪਾਂ ਆਪ, ਤੇ tractor ਦੀ ਇੰਜਨ ਗੇਅਰ ਦੀ ਇਹਦੀ ਵੀ ਫੁੱਲ ਜ਼ਿੰਮੇਵਾਰੀ ਆ, ਥ੍ਰੀ ਸਪੀਡ ਆ।
ਠੀਕ ਹੈ ਜੀ, ਥ੍ਰੀ ਸਪੀਡ ਹੈਗਾ, ਇੰਜਨ ਗੇਅਰ ਦੀ ਬਾਈ ਫੁੱਲ ਜ਼ਿੰਮੇਵਾਰੀ ਹੈਗੀ।
ਹਾਂ,
ਕੰਡੀਸ਼ਨ ਚੈੱਕ ਕਰ ਲਓ। ਛਾਤਰੀ ਪਈ ਇਹਦੇ ਨਾਲ?
ਛਾਤਰੀ ਮਿਲੂਗੀ, ਜੋ ਬੰਪਰ ਵੀ ਮਿਲੂ, ਛਾਤਰੀ ਵੀ ਮਿਲੂ। ਕੱਲ ਹੀ ਆਇਆ tractor ਆਪਣੇ ਕੋਲੇ।
ਠੀਕ ਹੈ ਜੀ, ਠੀਕ ਹੈ ਜੀ, ਕੱਲ ਹੀ ਆਇਆਗਾ ਜੀ।
ਹਾਂ, ਹਜੇ ਮਾੜਾ ਮੋਟਾ ਹੋਰ।
ਠੀਕ ਹੈ ਜੀ। ਮਤਲਬ ਡੇਲੀ ਇੱਥੋਂ ਤਕਰੀਬਨ ਆਪਾਂ ਕਹਿ ਲਈਏ ਬਾਈ ਇੱਕ ਦੋ tractor ਸ਼ੋਰੂਮ ਚ ਆਉਂਦੇ ਰਹਿੰਦੇ ਨੇ ਤੇ ਇੱਕ ਦੋ ਹੀ ਸੇਲ ਹੁੰਦੇ ਰਹਿੰਦੇ ਨੇਗੇ। ਤੇ ਇਹਦੀ ਡਿਮਾਂਡ ਰੂ ਬਾਈ?
ਇਹ ਆਪਾਂ ਯਾਰ ਬੱਬੂ ਸਾਢੇ ਚਾਰ ਲੱਖ ਦਾ tractor ਦੇ ਦਾਂਗੇ ਇਸ ਰੇਟ 'ਚ, ਥ੍ਰੀ ਸਪੀਡ ਵਾਲਾ ਨੋਵੋ ਸੋਲਾਂ ਮਾਡਲ ਕੋਈ ਦੇ ਕੇ ਇਹ ਟਾਇਰਾਂ ਚਾਹੇ।
ਠੀਕ ਹੈ ਜੀ। ਲੈ ਮਿੱਤਰੋ, ਲੈ ਮਿੱਤਰੋ, ਥ੍ਰੀ ਸਪੀਡ ਵਾਲਾ, ਨਾਲੇ ਨਵੇਂ ਟਾਇਰ, ਸੱਤਰ ਹਜ਼ਾਰ ਦੇ ਸਿੱਧੇ ਸਿੱਧੇ ਤਕਰੀਬਨ ਆਪਾਂ ਕਹਿ ਲਈਏ ਤੋਲਣ ਵਾਲਾ ਟਾਇਰ ਉਹ ਰਹਿ ਗਿਆ ਨਾ ਬਈ tractor, ਚੇਂਜਰ ਵਾਲਾ tractor ਹੈਗਾ।
ਹਾਂ ਹਾਂ, ਚੇਂਜਰ ਵਾਲਾ। ਹਾਂ,
ਠੀਕ ਆ ਬਾਈ ਜੀ। ਇਹ ਬਾਈ ਜੀ?
ਇਹ ਫੋਰ ਬਾਈ ਫੋਰ ਉੱਨੀ ਮਾਡਲ,
ਠੀਕ ਆ ਬਾਈ ਜੀ। ਤੇ ਬਰਨਾਲੇ ਦਾ ਨੰਬਰ ਹੈਗਾ।
ਇਹ ਬਰਨਾਲੇ ਦਾ ਨੰਬਰ ਹੈ।
ਠੀਕ ਹੈ ਜੀ,
ਤੇ ਕੋਈ ਮੱਕੀ ਵਾਲਾ ਬਾਈ ਅੱਜ ਆਇਆ ਸੀ, ਆਪਣੀ ਗੱਲ ਚੱਲੀ ਜਾਂਦੀ ਆ, ਸ਼ਾਇਦ ਇਹਦਾ ਸੌਦਾ ਹੋ ਜੇ, ਤੇ ਆਪਾਂ ਸੱਤ ਲੱਖ ਦਾ ਦੇ ਦਿਆਂਗੇ ਬਸ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਸੱਤ ਲੱਖ ਰੁਪਏ ਦਾ, ਕਨੋਪੀ ਛਾਤਰੀ ਲੱਗੀ ਹੋਈ ਆ।
ਛੇ ਸਵਾ ਛੇ ਦਾ ਤਾਂ ਟੂ ਵੀਲ ਲੈ ਜਾਂਦੇ ਆ ਲੋਕ, ਲੱਖ ਸਵਾ ਲੱਖ ਤਾਂ ਵੱਧ ਬਣ।
ਠੀਕ ਹੈ ਜੀ, ਇਹ ਫੋਰ ਬਾਈ ਫੋਰ ਆ ਗਿਆ ਨਾ ਬਾਈ ਜੀ।
ਹਾਂ, ਟਾਇਰ ਵੀ ਵੱਡੇ ਆ।
ਬਾਕੀ ਮਹਿੰਗੇ ਵਾਲੇ ਟਾਇਰ ਨੇ ਬਾਈ, ਅਲਾਇੰਸ ਕੰਪਨੀ ਦੇ ਟਾਇਰ ਨੇ, ਸਭ ਤੋਂ ਮਹਿੰਗੇ ਬ੍ਰਾਂਡ।
ਹਾਂ, ਸੋਨਾਲੀਕਾ ਸੱਠ ਪੰਦਰਾਂ ਮਾਡਲ ਹੈ, ਟੌਪ ਮਾਡਲ ਹੈ, ਵੇਟ ਬੂਟ ਲੱਗਿਆ, ਨਾਲ ਦੇ ਟਾਇਰ, ਫਸਟ ਪਾਰਟੀ ਦਾ tractor ਹੈ, ਜ਼ਿੰਮੇਵਾਰੀ ਵਾਲਾ।
ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ। ਠੀਕ ਹੈ ਜੀ, ਠੀਕ ਹੈ, ਜ਼ਿੰਮੇਵਾਰੀ ਵਾਲਾ tractor ਮਿੱਤਰੋ, ਚੰਗਾ tractor, ਆਰ ਐਕਸ ਸੋਚ ਆ। ਤੇ ਮਾਡਲ ਰਹੂਗਾ ਬਾਈ ਜੀ?
ਪੰਦਰਾਂ ਪੀ ਵੀ ਤੀਹ ਸ੍ਰੀ ਮੁਕਤਸਰ ਸਾਹਿਬ ਦਾ ਨੰਬਰ ਹੈ।
ਡਿਮਾਂਡ? ਠੀਕ ਹੈ ਜੀ,
ਡਿਮਾਂਡ ਤਾਂ ਆਪਾਂ ਸਾਢੇ ਚਾਰ ਵੀ ਕਰ ਦਿੰਦੇ ਆ, ਸੱਠ ਵੀ ਕਰ ਦਿੰਦੇ ਆ, ਅੱਜ ਸਵਾ ਚਾਰ ਦਾ ਦੇ ਦਾਂਗੇ
ਠੀਕ ਹੈ ਜੀ, ਠੀਕ ਹੈ ਮਿੱਤਰੋ, ਸਵਾ ਚਾਰ ਲੱਖ ਰੁਪਏ ਦਾ। ਮਤਲਬ ਇਹ ਤੇ ਕਹਿ ਲਈਏ ਪਹਿਲਾਂ ਨਾਲੋਂ ਪੱਚੀ ਹਜ਼ਾਰ ਰੁਪਏ ਦਾ ਡਿਸਕਾਊਂਟ ਹੋ ਗਿਆ ਨਾ ਬਾਈ।
ਡਿਸਕਾਊਂਟ ਆ।
ਤੇ ਅੱਗੇ ਹੈਗਾ ਬਾਈ ਜੀ?
ਚੌਵੀ ਮਾਡਲ ਹੈ, ਸੱਤ ਲੱਖ ਸੱਤਰ ਹਜ਼ਾਰ ਦਾ ਦੇ ਦਾਂਗੇ ਚੌਥੇ ਮਹੀਨੇ ਦਾ। ਕੰਪਨੀ ਦੀ ਜੋ ਗਾਰੰਟੀ ਵਾਰੰਟੀ ਰਹਿੰਦੀ ਆ ਉਹ ਵੀ ਲੈ ਕੇ ਦੇ ਦਾਂਗੇ।
ਠੀਕ ਹੈ ਜੀ, ਗਾਰੰਟੀ ਵਾਰੰਟੀ ਚਾਹੀਦਾ tractor ਪੂਰਾ ਫੁੱਲ।
ਹਾਂ, ਇਹ ਪੰਜ ਸਾਲਾਂ ਦੀ ਆਉਣ ਲੱਗੀ ਨਾ ਇਹਦੀ ਵੀ, ਪੰਜ ਛੇ ਸਾਲਾਂ ਦੀ।
ਠੀਕ ਆ ਬਾਈ ਜੀ, ਠੀਕ ਆ ਬਾਈ ਜੀ। ਮਤਲਬ ਕਹਿ ਲਈਏ ਹਜੇ ਵਧਾਈਆਂ ਤੇ ਚੱਲ ਇੱਕ ਹਾਰ ਪੈ ਜਾਊਗਾ ਤੇ ਇੱਕ ਕਹਿ ਲਈਏ ਆਪਾਂ ਛਾਤਰੀ ਲੱਗ ਜੂਗੀ ਤੇ ਰਹਿੰਦੀ ਖੁੰਦੀ ਫੁਲਕਾਰੀ ਪੈ ਜਾਊਗੀ।
ਹਾਂ, ਛਾਤਰੀ ਲਾ ਦਾਂਗੇ। ਹਾਂ, ਪਾ ਦਾਂਗੇ ਪਾ ਦਾਂਗੇ, ਕੋਈ ਗੱਲ ਨਹੀਂ।
ਠੀਕ ਆ ਬਾਈ ਜੀ। ਤੇ ਰੇਟ ਰਹੂਗਾ ਬਾਈ ਜੀ?
ਨਵਾਂ tractor ਸੱਤ ਸੱਤਰ।
ਸੱਤ ਲੱਖ ਸੱਤਰ ਹਜ਼ਾਰ ਰੁਪਇਆ। ਤੇ ਮਹਿੰਦਰਾ ਆ ਗਿਆ ਮਿੱਤਰੋ।
ਇਹ ਪੰਜ ਸੌ ਪਚੱਤਰ ਹੈ, ਪਚਾਨਵੇਂ ਚੁਰਾਨਵੇਂ ਪਚਾਨਵੇਂ ਮਾਡਲ ਹੈ, ਤੇ ਸਾਰਾ ਇੱਕ ਲੱਖ ਤੇ ਵੀਹ ਹਜ਼ਾਰ ਦੀ ਦੇ ਦਾਂਗੇ ਬੱਬੂ ਆਪਾਂ ਇਹ।
ਠੀਕ ਹੈ, ਇੱਕ ਲੱਖ ਵੀਹ ਹਜ਼ਾਰ।
ਦੋ ਸੌ ਪੈਂਹਠ ਨਹੀਂ ਦਿੰਦਾ ਇਸ ਰੇਟ 'ਚ, ਦੋ ਸੌ ਪੈਂਹਠ ਦੋ ਸੌ ਪਚੱਤਰ ਨਹੀਂ ਦਿੰਦਾ ਇਸ ਰੇਟ 'ਚ।
ਠੀਕ ਹੈ ਜੀ, ਪੇਮੈਂਟ ਆਪਾਂ ਕਰ ਲਈਏ।
ਇਹ ਪੰਜ ਸੌ ਪਚੱਤਰ tractor ਹੈ, ਪੈਂਤੀ ਚਾਲੀ ਪੈਸੇ ਟਾਇਰ ਹੈ tractor ਦੇ, ਵਧੀਆ tractor ਹੈ, ਇੰਜਣ ਗੇਅਰ ਜਮਾ।
ਠੀਕ ਆ ਲੈ ਮਿੱਤਰੋ, ਠੀਕ ਆ ਲੈ ਮਿੱਤਰੋ, ਪੰਜ ਸੌ ਪਚੱਤਰ। ਠੀਕ ਹੈ ਜੀ, ਠੀਕ ਹੈ ਜੀ। ਕੱਲਾ ਟਾਇਰਾਂ ਕੰਨਿਓ ਮਾਰ ਖਾਂਦਾਗਾ, ਇੰਜਨ ਗੇਅਰ ਦਾ ਚੰਗਾ ਹੈਗਾ।
ਹਾਂ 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 ਹਾਂ
ਬਾਕੀ ਸ਼ੋਅ ਪੱਕੋ ਵੀ ਦੇ ਸਕਦਾ, ਜਿੰਨਾ ਹੈਗਾ ਬਈ ਸਾਰਾ ਓਰੀਜਨਲ ਦਿਖ ਹੀ ਰਿਹਾ ਹੈਗਾ।
ਓਕੇ ਆ ਜਾਓ।
ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ ਪੈਂਹਠ ਈ ਪੀ ਆਈ ਵਾਲਾ।
ਇਹ ਨੌ ਮਾਡਲ ਹੈ, ਮੂਹਰਲੇ ਟਾਇਰ ਸੱਤ ਪੰਜਾਹ ਦੇ, ਵਿੱਚੇ ਰਿੰਬ ਆ ਬੱਬੂ ਦਿਖਾ ਦੇ, ਸੱਤ ਪੰਜਾਹ ਦੇ ਟਾਇਰ ਨਹੀਂ ਫਸਾਏ ਹੋਏ ਕੋਈ, ਕੰਪਨੀ ਵੱਲੋਂ ਆ।
ਠੀਕ ਹੈ ਜੀ, ਠੀਕ ਠੀਕ ਆ, ਠੀਕ।
ਡਬਲ ਡਿਸਟ੍ਰੀਬਿਊਟਰ ਆ tractor ਹੈ, ਮਗਰਲੇ ਮਾਰਫ ਦੇ ਆ।
ਡਬਲ ਡਿਸਟ੍ਰੀਬਿਊਟਰ ਸੋਲਾਂ ਵਾਲੇ।
ਹਾਂ, ਇਹ ਹਰਿਆਣਾ ਨੰਬਰ ਐਚ ਆਰ ਚੌਵੀ,
ਠੀਕ ਹੈ ਜੀ, ਹਰਿਆਣਾ ਨੰਬਰ ਹੈਗਾ ਮਿੱਤਰੋ, ਕੰਡੀਸ਼ਨ ਚੈੱਕ ਕਰ ਲਓ। ਤੇ ਡਬਲ ਡਿਸਟ੍ਰੀਬਿਊਟਰ ਚ ਦੋ ਲੱਖ ਤੇ।
ਦੋ ਲੱਖ ਤੇ ਅੱਸੀ ਹਜ਼ਾਰ ਦਾ ਦੇ ਦਿਆਂਗੇ ਬਸ, ਅੱਸੀ ਹਜ਼ਾਰ ਦਾ।
ਠੀਕ ਹੈ ਜੀ, ਅੱਗੇ ਆ ਗਿਆ ਬਾਈ ਜੀ।
ਬਵੰਜਾ ਦਸ ਆ, ਤੇਈ ਮਾਡਲ ਹੈ, ਸੱਤ ਲੱਖ ਤੇ ਸੱਤਰ ਹਜ਼ਾਰ ਦਾ ਦੇ ਦਿਆਂਗੇ,
ਠੀਕ ਆ ਬਾਈ, ਸੱਤ ਲੱਖ ਤੇ।
ਸੱਤਰ ਹਜ਼ਾਰ ਦਾ।
ਠੀਕ ਆ ਬਾਈ ਜੀ, ਤੇ ਅਗਲਾ ਤੁਹਾਨੂੰ tractor ਦਿਖਾਉਣਾ ਹੈਗਾ ਮਿੱਤਰੋ,
ਐਚਰਾ ਤੇਈ ਮਾਡਲ, ਬਿੱਲ ਸਿੱਧੇ ਦੇ ਦਿਆਂਗੇ, ਜਮਾਂ ਸਿੱਧੇ ਬਿੱਲ।
ਸਿੱਧੇ ਬਿਲਾਂ ਵਾਲਾ। ਠੀਕ ਆ ਲੈ ਮਿੱਤਰੋ, ਸਿੱਧੇ ਬਿਲਾਂ ਵਾਲਾ ਦਿਖਾਉਣਾ ਤੁਹਾਨੂੰ ਐਸਰ।
ਕਾਪੀ ਵੀ ਬਣਾ ਕੇ ਦੇ ਦਾਂਗੇ,
ਠੀਕ ਆ ਜੀ,
ਕਾਪੀ ਵੀ ਬਣਾ ਕੇ ਦੇ ਦਾਂਗੇ, ਕੋਈ ਚੱਕਰ ਨਹੀਂ।
ਠੀਕ।
ਆਲ ਇੰਡੀਆ 'ਚ ਕਿਤੇ ਮਰਜ਼ੀ ਬਣਵਾ ਲਈ ਕਾਪੀ।
ਜੇ ਮੰਨ ਕੇ ਚੱਲੀਏ ਕਿੰਨਾ ਕੁ ਫਾਇਦਾ ਹੋ ਜੂ ਬਈ ਕੋਰੇ ਤੇ?
ਫਾਇਦਾ ਤਾਂ ਇਹਦੇ 'ਚ ਮੇਰੇ ਹਿਸਾਬ ਨਾਲ ਤਾਂ ਹੋ ਜੂਗਾ ਸੱਠ ਸੱਠ ਸੱਤਰ ਹਜ਼ਾਰ ਦਾ, ਜ਼ਿਆਦੇ ਮਾਰਜਨ ਨਹੀਂ ਹੁੰਦਾ ਨਾ ਇਹਦੇ 'ਚ।
ਲੱਖ ਦਾ ਸੱਠ ਸੱਤਰ ਹਜ਼ਾਰ ਦਾ। ਠੀਕ ਹੈ, ਜਿਆਦਾ ਮਾਰਜਨ ਨਹੀਂ ਹੁੰਦਾ ਇੱਕ ਹਨਾ ਬਈ, ਇੱਕ ਜੇ ਰਹਿੰਦਾ ਖੁੰਦਾ ਜੇ ਗੱਲਬਾਤ ਕਰੀ ਹਨਾ ਬਈ ਹਰੇਕ ਦੇ
ਤਿੰਨ ਲੱਖ ਸੱਠ ਹਜ਼ਾਰ ਦਾ ਜੈਸ ਨੋ ਆ, ਸਾਢੇ ਤਿੰਨ ਲੱਖ ਤੋਂ ਉੱਪਰ ਵਾਲਾ ਬੰਦਾ ਫੋਨ ਲਾਵੇ, ਨਹੀਂ ਲਾਵੇ।
ਤਿੰਨ ਲੱਖ। ਠੀਕ ਹੈ ਜੀ, ਕਰ ਲਈ।
ਨਹੀਂ ਨਹੀਂ ਬਸ ਇੰਨੇ ਦੀ ਹੈ,
ਸਾਢੇ ਤਿੰਨ ਲੱਖ ਬਾਈ ਨੇ ਕਿਹਾ ਹੈਗਾ। ਠੀਕ ਹੈ ਬਈ, ਜੈਸ ਨੂੰ ਹੈਗਾ ਬਾਈ ਦਾ ਨਾ, ਜੇ ਮੇਰੀ ਵੀਡੀਓ ਦੇਖ ਕੇ ਆਉਂਗੇ ਦੋ ਹਜ਼ਾਰ ਰੁਪਏ ਕੋਈ ਨਾ ਬਾਈ ਤੋਂ ਹੋਰ ਸੂਟ ਕਰਵਾ ਲਿਓ, ਕੋਈ ਚੱਕਰ ਨਹੀਂ ਹੈਗਾ ਬਾਈ ਜੀ। ਤੇ ਜ਼ੀਰੋ ਮੀਟਰ ਵਾਲਾ ਗਾ, ਟਾਇਰ ਤੁਸੀਂ ਦੇਖ ਸਕਦੇ ਹੋ ਕਿ ਜਮਾ ਨਵੇਂ ਟਾਇਰ ਪੈਣਗੇ ਮਿੱਤਰੋ, ਚੈੱਕ ਕਰ ਸਕਦੇ ਹੋ ਕਿ ਜ਼ੀਰੋ ਮੀਟਰ ਵਾਲਾ tractor ਹੈਗਾ, ਚੰਗਾ tractor ਹੈਗਾ।
ਜ਼ੀਰੋ ਮੀਟਰ ਹੀ ਹੈ tractor, ਟਾਇਰ ਟੂਰ ਦਿਖਾ ਦੇ, ਚੱਲਿਆ ਨਹੀਂ। ਕਾਪੀ ਬਣਾ ਕੇ ਦੇ ਦਾਂਗੇ ਕੈਸ਼ ਦੀ।
ਕਾਪੀ ਤੁਹਾਡੇ ਨਾਂ ਦੀ, ਮਤਲਬ ਇਹ ਕਹਿ ਲਈਏ ਹੁਣ ਤੁਹਾਨੂੰ ਬਈ ਕੰਪਨੀ ਚੋਂ tractor ਨਹੀਂ ਮਿਲ ਰਿਹਾ, ਸ਼ੋਰੂਮ ਚੋਂ ਮਿਲ ਰਿਹਾ ਹੈਗਾ ਪੰਜਾਬ tractor ਤੋਂ।
ਹਾਂਜੀ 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 ਹਾਂਜੀ
ਤੇ ਆਉਣਾ ਕਿੱਥੇ ਬਈ tractor ਖਰੀਦਣ ਲਈ?
ਮਾਨਸਾ, ਮਾਨ ਹਾਂ ਮਾਨਸਾ ਕੈਂਚੀ ਆ।
ਮਾਨਸਾ ਕੈਂਚੀਆਂ। ਠੀਕ ਹੈ, ਬਾਕੀ ਸਕਰੀਨ ਤੇ ਨੰਬਰ ਆਣਾ ਬਈ।
ਹਾਂ, ਸਕਰੀਨ ਤੇ ਨੰਬਰ।
ਠੀਕ ਹੈ ਬਈ, ਠੀਕ ਹੈ ਬਈ ਗੋਰੇ, ਧੰਨਵਾਦ ਬਈ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਧੰਨਵਾਦ। ਵਧੀਆ।
ਚਲੋ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।